ਹਾਂਜੀ ਗੈਸ ਤੇ ਹੋ ਗਿਆ ਸੀ ਸ਼ਾਮ ਦਾ ਟਾਈਮ ਤੇ ਵੱਜ ਗਿਆ ਤੁਹਾਨੂੰ ਨਹਾਉਣਿਆ ਟਾਈਮ ਨਾ ਤਾਂ ਵੈਰੀਡੀ ਹੋਗਾ ਨਾ ਟਾਈਮ ਹੋ ਗਿਆ 5:00 ਵੱਜ ਗਏ 5:00 ਵੱਜ ਕੇ 2 ਮਿੰਟ ਤੇ ਹਜੇ ਵੀ ਲੱਗੇ ਵੀ ਕੰਮ ਆਪਾਂ ਨਹਾ ਲਿਆ ਚਾਚੇ ਨੇ ਨਹਾਉਣਾ ਚਾਚਾ ਲੱਗਾ ਖੜਾ ਇਹ ਚਾਚੇ ਨੇ ਵੀ ਨਹਾ ਲਿਆ ਹਜੇ ਕਿੱਥੇ ਨਹਾੜਾ ਇਹ ਕੰਮ ਕਰਦਾ ਬੰਦਾ ਚਾਚਾ ਸੀ ਬੜ ਗਿਆ ਨਹਾਉਣੇ ਹਜੇ ਦੇਖ ਲੋ ਇਹਨੇ ਕੰਮ ਹੋਰ ਕਰਨਾ ਹੈ ਗੱਜੂ ਯਾ ਜੀ ਇਹ ਸਾਡਾ ਭਤੀਜਾ ਨਿੱਕਾ ਇਹਨੂੰ ਅਸੀਂ ਰੱਖੀਦਾ 나ਡਾ ਨਾਲ ਤਾਂ ਕਰਦੇ ਇਹਨੂੰ ਟਾਈਮ ਨਾਲ ਨਵਾਦੀ ਕਰਦੇ ਛੱਡ ਜਾਂਦਾ ਤੇ ਅੱਗੇ ਖੁਰਕੇ ਨੂੰ ਹੋ ਗਈ ਤੇ ਚਾਰਾਂ ਦਿਨ ਮੈਂ ਲੈ ਕੇ ਆਇਆ ਇੱਥੇ ਮਸ਼ੀਨਾ ਕੋਲ ਹੈ ਤੇ ਮਗਰ ਗਾਗ ਵਖਾਰੇ ਕਿੰਨੇ ਆਏ ਖੜੇ ਕੰਮ ਚਲਾਉਣਾ ਜਾ ਕੇ ਕਿੱਥੇ ਰਹਿ ਗਏ ਜਾ ਬੰਦੇ ਦਰਸ਼ਨ ਕਰਾ ਆਹ ਤਾਂ ਬਾਈ ਜੀ ਸਵੇਰੇ ਵੱਡਾਂਗੇ ਆਪਾਂ ਇਹ ਇਹਨਾਂ ਸਵੇਰੇ ਬੜਨੀ ਵੇਹ ਕਣਕ ਕਣਕ ਨਹੀਂ ਕੀ ਆ ਉਹ ਯਾਰ ਸੂਰ ਰੱਖ ਜਾਣਾ ਉਹ ਕਾਲੇ ਮਾਂ ਉੜਦੇ ਨੇ ਵੜਦੇ ਅੱਜ ਨੂੰ ਆਪਾਂ ਕਾਲੇ ਮਾਂ ਕਹਿ ਦਿੰਦੇ ਆ ਤੇ ਇੱਧਰ ਆਪਣੀ ਆ ਜਨਤਾ ਬੈਠੀ ਜਨਤਾ ਤੁਹਾਨੂੰ ਜੰਟ ਵੀ ਦਿਖਾਉਣੇ ਆਪਣਾ ਜਿਹੜਾ ਜੰਟੇ ਇਥੋਂ ਇਥੋਂ ਦਾ ਭਾਈ ਜਿਹੜੇ ਤੁਹਾਨੂੰ ਲੱਗਿਆ ਆਪਾਂ ਜੰਡਰ ਦਿਖਾਉਣ ਤੇ ਦੇਖ ਲਓ ਤੁਸੀਂ ਧਿਆਨ ਨਾਲ ਕਦੇ ਫਸ ਨਾ ਜਾਵੇ ਇਹਨਾਂ ਕੋਲ ਆਪਾਂ ਗਏ ਸੀ ਇਹਨਾਂ ਕੋਲ ਫਸ ਇਹ ਤਿੰਨ ਬੰਦੇ ਆਓ ਜਗਦੀਸ਼ ਇੱਕ ਦਾ ਨਾਮ ਆ ਇੱਕ ਦਾ ਨਾਮ ਵਿੱਕੀ ਤੇ ਤੀਜਾ ਮੋਨੂ ਐ ਬਾਈ ਆਪਾਂ ਫੈਲੀ ਵੀ ਫਸ ਗਏ ਪਤਾ ਨਹੀਂ ਸੀ ਜਿਸ ਟਾਈਮ ਵਲੌਗ ਬਣਾਉ ਉਸ ਟਾਈਮ ਦਾ ਆਪਾਂ ਕਿਹਾ ਵੀ ਬਹੁਤ ਵਧੀਆ ਹੈ ਤੇ ਸਭ ਕੁਝ ਠੀਕ ਸੀ ਬਾਕੀ ਅੱਗੇ ਚੱਲ ਕੇ ਬਹੁਤ ਮਾੜੀ ਵੀ ਸਾਡੇ ਨਾਲ ਵੇਖੋ ਤੁਸੀਂ ਅਗਲੇ ਵਲੌਗ ਵਿੱਚ ਦੇਖਣ ਨੂੰ ਮਿਲੇਗੀ ਤੇ ਵੇਖ ਲਓ ਆ ਸੀ ਬਾਈ ਉਹ ਤਿੰਨ ਬੰਦੇ ਵਿਖਦੇ ਹੋਣਗੇ ਤੁਹਾਨੂੰ ਆ ਵਿੱਕੀ ਬੈਠਾ ਚਿੱਟੀ ਛਲੜਾ ਤੇ ਬਾਕੀ ਸੁੱਤਾ ਪਿਆ ਜਗਦੀਸ਼ ਤੇ ਚਲੋ ਇਹ ਹੀ ਦਸਣਾ ਇਹ ਬਾਕੀ ਵਲੋਗ ਕੰਟੀਨਿਊ ਉਦਾਂ ਹੀ ਰੱਖਦੇ ਆਂ بارش ਕਦੋਂ ਖੁੱਲੇਗੀ ਯਾਰ ਪਤਾ ਨਹੀਂ ਯਾਰ ਸਾਨੂੰ ਏਜੰਟ ਵੀ ਇੱਥੇ ਛੱਡ ਕੇ ਕੰਮ ਖਰਾਬ ਕਰ ਦਿੰਦੇ ਸਾਡਾ ਪਹਿਲੀ ਗੱਲ ਤਾਂ ਬਈ ਕਿਸੇ ਏਜੰਟ ਦੇ ਭਰੋਸੇ ਨਾ ਆਇਆ ਜੀ ਸੁਣ ਲਓ ਬਈ ਸਿੱਧਾ ਆਇਆ ਕਰੋ ਪਹਿਲਾਂ ਕੰਮ ਵੇਖ ਕੇ ਫਿਰ ਮਸ਼ੀਨਾਂ ਪਹਚਾਇਆ ਕਰੋ ਅਸੀਂ ਇਹਨਾਂ ਦੇ ਦੋਵਾਂ ਦੇ ਥਰੀਕੇ ਆ ਗਏ ਤੇ ਹੁਣ ਕਹਿੰਦੇ ਬਈ بارش ਪਾਊਗੀ ਤੇ ਫਿਰ ਮਸ਼ੀਨਾਂ ਚਲਾਵਾਂਗੇ بارش ਤਾਂ ਬਈ ਪਈ ਜਾਣੀ ਆ ਕੰਮ ਕਾਦਾ ਚੱਲਣਾ ਹੈ ਤੇ ਆ ਹੁਣ ਅਸੀਂ ਚੱਲਿਆ ਮਾੜਾ ਮੋਟਾ ਕੰਮ ਕਰਾਉਣ ਤੇ ਮਸ਼ੀਨ ਆਹ ਕਿ ਚੱਕੀ ਉੱਡਣਾ ਆਹ ਕਿ ਚੱਕੀ ਭਈਆ ਯਾਰ ਅੱਜ ਬਾਦਲਾ ਲੋਰ ਆ ਉੱਪਰ ਸੇ ਬੱਜੂ ਹਾਂਜੀ ਤੇ ਤੂੰ ਹੀ ਵੇਖ ਲਿਆ ਆਹੀਂ ਆਪਣੇ ਜੰਟ ਦੋ ਤਿੰਨ ਜਣੇ ਤੇ ਜਿਨ੍ਹਾਂ ਨੇ ਆਪਾਂ ਨੂੰ ਬੁਲਾਇਆ ਤੇ ਬਾਕੀ ਕੰਮ ਹਜੇ ਚੱਲੀ ਨਹੀਂ ਆਂਦਾ ਤੇ ਆਪਾਂ ਦੋ ਤਿੰਨ ਦਿਨ ਪਹਿਲਾਂ ਆ ਗਏ ਵੈਸੇ ਬਾਕੀ ਵੈਸੇ ਸਹੀ ਐ ਕਿਉਂਕਿ ਆਪਾਂ ਕੰਮ ਕਰਦਾ ਬਾਅਦ ਚ ਕਰਾਂਗੇ ਬਾਕੀ ਹੁਣ ਥੋੜਾ ਜਨਾ ਤਿਆਰੀ ਹੋ ਗਈ ਐ ਬਾਕੀ ਸੈੱਟ ਹੋ ਗਿਆ ਕੰਮ ਕਰ ਮਤਲਬ ਕਿ ਕੁਝ ਜਨ ਪਹਿਲਾਂ ਅਜੀ ਤੋ ਫਿਰ ਤੁਹਾਨੂੰ ਪਤਾ ਹੈ ਕਿ ਸੈਟਿੰਗ ਵੇਟਿੰਗ ਹੋ ਜਾਂਦੀ ਹੈ ਪਿੰਡ ਦਾ ਏਰੀਆ ਵਗੈਰਾ ਸਭ ਪਤਾ ਲੱਗ ਜਾਂਦਾ ਹੈ ਉਹੀ ਚੀਜ਼ ਹੈ ਹੁਣ ਏਰੀਆ ਵਗੈਰਾ ਸਭ ਪਤਾ ਲੱਗ ਗਿਆ ਆਪਾਂ ਨੂੰ ਤੇ ਥੋੜੀ ਬਹੁਤ ਜਾਣਕਾਰੀ ਵੀ ਬਣ ਗਈ ਹੈ ਦੋ ਚਾਰ ਯਾਰ ਵੇਲੇ ਹੀ ਬਣ ਗਿਆ ਜਿਹੜੇ ਜਿਹੜੇ ਇੱਥੇ ਸੀ ਬਾਕੀ ਸਾਰੀ ਨਾਲ ਜਾਣਕਾਰੀ ਹੋ ਗਈ ਹੈ ਤੇ ਉਹ ਹਿੰਦ ਖੜੀ ਆਪਣੀ ਤੇ ਇੱਧਰ ਮਥਾੜੂ ਤੇ ਉਹ ਖੜੇ ਪਿੱਛੇ ਗੱਲਾਂ ਬਾਤ ਕਰੀਉਂ ਸਾਰੇ ਬਾਕੀ ਹੁਣ ਰਾਸ਼ਨ ਲਾਈਨ ਚੱਲਿਆ ਉਹ ਵੇ ਪਿੱਛੇ ਕੀ ਹੋ ਰਿਹਾ ਸੀ ਤੇ ਪਿੱਛੇ ਹੁਣ ਰਾਸ਼ਨ ਪਾਣੀ ਲਾਈਨ ਜਾਣਾ ਤੇ ਉਹ ਲਿਸਟ ਬਣਾਈ ਐ 4-5000 ਦੀ ਬਣੀ ਐ ਤੇ ਉਹ ਲੈ ਕੇ ਆਵਾਂਗੇ ਤੇ ਬਾਕੀ ਤੁਹਾਨੂੰ ਦਿਖਾਉਣਾ ਸੀ ਇੱਧਰ ਮੈਂ ਦਿਖਾ ਦਿੰਨਾ ਕਿ ਉਹ ਮੈਂ ਕੱਪੜੇ ਤੋਂ ਤੇ ਆਪ ਸਾਰੇ ਉਹ ਮੇਰੇ ਆ ਤੇ ਜੂੜੇ ਵਾਲੀ ਆਗਤ ਹੋਏ ਦੀ ਸਾਡੇ ਜੂੜੇ ਵਾਲੀ ਧੋਦੀ ਆਲੇ ਤਿਹੇ ਧੋਏ ਦੀ ਸੋਨਣਾ ਭਈ ਤੇ ਗੱਲਾਂ ਕਿੰਨੇ ਵੀ ਜੂੜੇ ਵਾਲੀ ਆ ਕਿਤ ਹੋਵੇਗੀ ਤੈਨੂੰ ਧੋਨੇ ਦਾ ਆਪਣਾ ਉਹ ਤਾਂ ਹਾਂ ਸਹੀ ਗੱਲ ਹੈ ਜੇ ਕੰਮ ਤੇ ਆਏ ਤੇ ਕੰਮ ਤੇ ਫਿਰ ਆਪੇ ਹੀ ਧੋਨੇ ਪੈਂਦੇ ਸਾਰਾ ਕੁਝ ਕਰਨਾ ਪੈਂਦਾ ਤੇ ਚਲੋ ਬਾਕੀ ਅੱਜ ਦਾ ਥੋੜਾ ਫਨੀ ਵਿੱਚ ਵਲੋਗ ਨਹੀਂਗਾ ਵਲੋਗ ਹੈ ਥੋੜਾ ਜਾਂ ਆਪਣੇ ਬਾਰੇ ਦੱਸਿਆ ਥੋੜਾ ਏਰੀਆ ਬਾਰੇ ਦੱਸਿਆ ਤੇ ਬਾਕੀ ਆਪਣੇ ਯਾਰ ਵੇ ਲਈ ਇੱਕ ਦੋ ਹੋ ਗਿਆ ਜਿਹੜੇ ਕਹਿੰਦੇ ਸਾਨੂੰ ਜਾਣਕਾਰੀ ਚਾਹੀਦੀ ਹੈ ਚੀਜ਼ ਬਾਰੇ YouTube ਵਗੈਰਾ ਬਾਰੇ ਤੁਹਾਨੂੰ ਸਿਰ ਜਾਣਗੇ ਬਾਕੀ ਉਹਨੇ ਗੱਲਾਂ ਸੁਣੋ ਮੈਂ ਚੁੱਪ ਕਰ ਲੈਂਦਾ ਮਗਰ ਕੀ ਹੈ ਮਗਰ ਬੁੰਗਾ ਚੱਲੇ ਬੁੰਗਾ ਆ ਕਰਦਾ ਹੈ ਸੋਲਿਆ ਤੇ ਗੱਲਾਂ ਇਹ ਗੱਲਾਂ ਕਰਦੇ ਆ ਤੇ ਬਾਕੀ ਆ ਮੁੰਡੇ ਨੇ ਸਾਡੇ ਨੇ ਸ਼ੈਲਟ ਪਾਈ ਕਰਤਾਰ ਵਾਲਿਆਂ ਵੀ ਅੱਜ ਤੁਹਾਨੂੰ ਅਸੀਂ ਵੀ ਖੋਣੇ ਆ ਜੇ ਦੇਖੋ ਬਾਈ ਨੂੰ ਅਸੀਂ ਸ਼ੈਲਟ ਲੈ ਕੇ ਦਿੱਤੀ ਕਰਤਾਰ ਕੰਪੇਨ ਵਾਲਿਆਂ ਦੇ ਬਹੁਤ ਵਧੀਆ ਕੱਪੜੇ ਕੁੱਪੜੇ ਬਣਾਉਂਦੇ ਆ ਦਿੰਦੇ ਵੀ ਆ ਮੁੰਡਿਆਂ ਨੂੰ ਮਗਰ ਘੁੰਮ ਪਈ ਆ ਸਹਜ ਆਉਣਾ ਸੀ ਪਿੱਛੇ ਤੇ ਆ ਮੁੰਡੇ ਨੇ ਕਰ ਲਿਆ ਪਿੱਛੇ ਚਲਟ ਬੁੱਟੀ ਭਾਈ ਹੋਈ ਏ ਭਾਈ ਯਾਰਾ ਆਪਣੇ ਕੋਲ ਭਰਾਵਾ ਕੱਪੜੇ ਵੀ ਆ ਵੀ ਆ ਵੇ ਲੋ ਆ ਸਾਫਾ ਫੋਡੇ ਤੇ ਰੱਖਣੋ ਬੁੜੀਆਂ ਜਿ ਸਲਵਾਰ ਚੱਕੀ ਫਿਰਦਾ ਸਾਡੇ ਪੇਟਾ ਲੱਗ ਬੰਦਾ ਸੀ ਉਹ ਕਿਹਾ ਗਿਆ ਚਲਾ ਦਿਹਾੜੀ ਤੜਕੇ 6 ਵਜੇ ਸਾਵਾ ਨੂੰ ਲੱਭਿਆ ਲਈ ਉਹਨੇ ਸਲਵਾਰ ਬੰਨ ਲੈ ਲਈ ਸਿਰ ਤੇ ਤੇ ਜੀਵੀਦਾਰਾ ਫੋਡੇ ਦੇ ਉਹ ਦੂਜੇ ਨਾਲ ਨਾਲ ਹੀ ਲੈ ਲੈ ਮੋੜ ਨਹੀਂ ਜਾ ਨਾ ਨਹੀਂ ਲਾਣਾ ਤੇ ਉਹਨੇ ਬੰਨ ਲਈ ਸਲਵਾਰ ਤੇ ਜੀਵਿੰਦਰ ਭਰਾ ਕਹਿੰਦਾ ਯਾਰ ਭਾਈ ਸਾਹਿਬ ਤੇਰਾ ਸਾਫਾ ਬੜਾ ਵਧੀਆ ਉਹ ਸਾਰੇ ਹੱਸਣ ਲੱਗ ਪਏ ਕਿਉਂ ਤੜਕੇ 6 ਵਜੇ ਬਈ ਨਹੀਂ ਪਤਾ ਲੱਗਦਾ ਯਾਰ ਸਿਰੀ ਬੰਦਾ ਵੀ ਥੱਕਿਆ ਥੱਕਿਆ ਆਇਆ ਸੀ ਰਾਤ ਵਾਰੀ ਬੁਰੀ ਸੀ ਤੇ ਕਿਤੇ ਉਹਨੇ ਸਲਵਾਰ ਬੰਨ ਲਈ ਸਿਰ ਤੇ ਤੇ ਉਹਨੇ ਜਦੋਂ ਇਸ ਤਰ੍ਹਾਂ ਲਾ ਕੇ ਵੇਖਿਆ ਮੈਂ ਹੋਏ ਬਸਨਵਾਰ ਆ ਜੀ ਫਿਰ ਉਹਨਾਂ ਵਿਚਾਰੇ ਨੇ ਸਾਫਾ ਦੁਬਾਰਾ ਲਿਆ ਤੇ ਬਾਕੀ ਕਾਹਲੀ ਨਾ ਕਰਿਆ ਕਰੋ ਕੋਈ ਕੰਮ ਵੇਲੇ ਵੀ ਕਈ ਵਾਰ ਗਲਤ ਹੋ ਹੀ ਜਾਂਦਾ ਹੈ ਠੀਕ ਹੈ ਭਾਈ ਅਸੀਂ ਕੰਮ ਕੁੰਮ ਕਰਦੇ ਹੁਣ ਇਹ ਕਰਦੇ ਕੰਮ ਕਰ ਤੁਹਾਨੂੰ ਦਿਖਾਉਣਾ ਬਿੰਦਰ ਉਹ ਲੱਗਿਆ ਫੇ ਸੇਲੀ ਨਾਲ ਤੇ ਉਹ ਵੇਖੋ ਹੁਣ ਬਾਕੀ ਬਣਾ ਸੁਖਵਿੰਦਰ ਹਜੇ ਵੀ ਜਿਹੜਾ ਆਪਣਾ ਡਰਾਈਵਰ ਹੈ ਉਹ ਹੁਣ ਵੀ ਕੰਮ ਲੱਗਿਆ ਹੋਇਆ ਬਹੁਤ ਮਿਹਨਤੀ ਬੰਦਾ ਤੇ ਸਪੋਰਟ ਫੂਡ ਕਰੋ ਤੇ ਸੁਪਰ ਚੈਟ ਵਗੈਰਾ ਕਰ ਲੋ ਤੇ ਫਿਰ ਆਪਾਂ ਸਾਰਿਆਂ ਦੀ ਸਪੋਰਟ ਵਗੈਰਾ ਕਰਾਂਗੇ ਤੇ ਬਾਕੀ ਸਾਰਿਆਂ ਨੂੰ ਲਾਵਾਂਗੇ ਸਿਸਟਮ ਤੇ ਇੱਧਰ ਭਾਈ ਇੱਕ ਹੋਰ ਸਿਸਟਮ ਹੈ ਆਪਣੇ ਤਰ੍ਹਾਂ ਦੀਪੂ ਦੀ ਧਾਣੀ ਹੈ ਕਿ ਜੇ ਆਪਾਂ ਹੋ ਗਏ ਤੇ ਹਾਲਾ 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 ਹੋਣੀ ਉਹ ਸਿਸਟਮ ਨਹੀਂ ਹੈ ਇੱਥੇ ਇੱਥੇ ਜਦੋਂ ਦੀ ਕਰਦਾ ਫੋਨ ਲਾਉਂਦਿਆ ਕਿ ਆ ਜਾ ਬਈ ਸਾਨੂੰ ਕਣਕ ਚਾਹੀਦੀ ਹੈ ਕਣਕ ਨਹੀਂ ਵੈਸੇ ਇੱਥੇ ਮਿਲਦੀ ਹੈ ਚਾਵਲ ਮਿਲਦੇ ਚਾਵਲ ਮਿਲਦੇ ਆ 15 ਕਿਲੋ ਪਲੱਸ 2 ਕਿਲੋ ਮਿਲਦਾ ਹੀ ਹੈ ਸਾਲਚ ਮਿਲਦਾ ਹੈ ਮਤਲਬ ਨਮਕ ਮਿਲਦਾ ਹੈ ਤੇ ਉਹੀ ਚੀਜ਼ ਹੈ ਉਹ ਇੱਥੇ ਦੇਖ ਲਓ ਇੱਥੇ ਮਿਲਦੀ ਹੈ ਤੇ ਇਹ ਬਸ ਫੋਨ ਲਾਉਂਦਿਆ ਡੀਪੋ ਵਾਲੇ ਬੰਦੇ ਨੂੰ ਕਿ ਆ ਜਾ ਬਈ ਉਹ ਆਪ ਕੱਲਾ ਹੋ ਜਾਂਦਾ ਹੈ ਇਹ ਕੱਲੇ ਕੱਲੇ ਜਿ ਕਰਕੇ ਲੈ ਜਾਂਦੇ ਆਪਣੇ ਹੁੰਦਾ ਤੇ ਆਪਣੇ ਪਤਾ ਕਿ 50 ਸੋਹ ਜਾਣਾ ਇਕੱਠਾ ਠੋਕੇਂਦਾ ਵੀ 22 ਦੇ ਤੇ ਫਿਰ ਉਧਰ ਪੂਰਾ ਵੀ ਨਹੀਂ ਲਿਆ ਜਾਂਦਾ ਐਦਾਂ ਸਿਸਟਮ ਠੀਕ ਹੈ ਇਹ ਚੱਲੇਗਾ ਘੜੋ ਘੜ 10 ਦੇ ਐਦਾਂ ਬਣੇ ਚੇਗੀ ਤੇ ਸਾਰੇ ਪਿੰਡ ਚ ਬਣੇ ਚੇਗੀ ਤੇ ਪਿੱਛੇ ਗੱਲਾਂ ਬਾਤ ਚਦੀ ਨਹੀਂ ਸਾਰੀਆਂ ਤੇ ਚਲੋ ਠੀਕ ਹੈ ਥੋੜਾ ਮਿਲਦੇ ਅੱਗੇ ਕੋਈ ਓਏ ਕਦੋਂ ਤੇ ਜੇਬੀ ਆ ਰਹਿ ਲੋ ਜਗਦੀ ਛਾਣੇ ਦਾ ਟਾਈਮ ਹੋ ਗਿਆ ਸਵੇਰ ਤਾਂ ਕੀ ਖਾਧੋ ਦੱਸਤਾ ਸੀ ਟਾਵਲ ਭੁਗੜਾ ਉਹ ਵੀ ਨਹੀਂ ਖਾਦਾ ਇਹ ਮੈਂ ਸਮਝ ਰੋਟੀ ਨਹੀਂ ਖਾਦੀ ਦੁੱਧ ਪੀਤਾ ਦੁੱਧ ਹਾਂ ਦੁੱਧ ਪੀਤਾ ਉਹ ਰੋਟੀ ਅਸੀਂ ਪਾਈਆ ਪਰ ਉਹਨੂੰ ਦੁੱਧ ਨਹੀਂ ਕਹਿੰਦੇ ਜਿਹੜਾ ਅਸੀਂ ਪੀਤਾ ਹੈ ਉਹ ਦੁੱਧ ਨਹੀਂ ਕਹਿੰਦੇ ਵੀ ਇਹੀ ਕਹਿ ਸਕਦੇ ਵੀ ਨਲਕੇ ਕੋਲ ਨਾ ਵੀ ਅੰਨਸਰ ਦੁੱਧ ਲੈ ਗਏ ਸੁੱਕਾ ਦੁੱਧ ਖੋਲਿਆ ਹੁੰਦਾ ਹਾਂ ਹਾਂ ਸੁੱਕਾ ਦੁੱਧ ਵੀ ਖੋਲਿਆ ਹੁੰਦਾ ਇਦਾਂ ਸਸਤਾ ਹੋਈ ਬਾਕੀ ਤੁਹਾਨੂੰ ਕਿਹਾ ਹੈ ਮਿੱਤਰੋ ਕਿ ਜੇ ਤੁਸੀਂ ਮਸ਼ੀਨਾਂ ਵਾਲਾ ਪੰਗਾ ਲਾਉਂਗੇ ਤੇ ਬਾਹਰ ਜਾਓਗੇ ਤੇਰਨੂਲ ਜੰਗਾ ਬਈ ਆਪਣਾ ਹੋਰ ਕੋਈ ਕੰਮ ਕਰ ਤੋੜ ਲਓ 20-25 ਲੱਖ ਰੁਪਇਆ ਲੋਣਾ ਹੈ ਤੇ ਕੰਮ ਚ ਨਾ ਆਓ ਜੇ ਤੁਸੀਂ ਆਉਣੇ ਬਈ ਸਾਡਾ ਵੀ ਥੋੜਾ ਜਨਾ ਨੁਕਸਾਨ ਹੁੰਦਾ ਫਿਰ ਸਾਡੇ ਵਰਗਿਆਂ ਦਾ ਕੰਮ ਕਰ ਵੀ ਥੋੜਾ ਜਿਹਾ ਘਟ ਹੋ ਜਾਂਦਾ ਛੋਟੀ ਮਸ਼ੀਨ ਆ ਜਾਂਦੀ ਹੈ ਤਾਂ ਤੇ ਬਈ ਤੁਸੀਂ ਥੋੜਾ ਜਿਹਾ ਮਸ਼ੀਨਾਂ ਮਸ਼ੀਨਾਂ ਦਾ ਪਾਉਣਾ ਆਇਆ ਹੋ ਆਪਦਾ ਸਾਡਾ ਜਗਦੀਸ਼ ਸਿੰਘ ਆਪਦਾ ਆਪਦਾ ਰਾਸ਼ਨ ਪਾਣੀ ਘਰੋ ਲੈ ਕੇ ਆਇਆ ਕਰੋ ਇੱਥੇ ਕੋਈ ਜੈਂਡਰੀ ਗੱਲ ਹੁੰਦਾ ਕੋਈ ਨਹੀਂ ਮੈਂ ਨੋ ਐਂਟਰੀ ਕਰੂੰਗਾ ਰੋਟੀ ਦੀ ਕਿਉਂ ਇਹ ਬੰਦੇ ਨਹੀਂ ਜਾਣਦੇ ਯਾਰ ਸਾਡੇ ਨਾਲ ਸਭ ਸੌਦਾ ਪੱਤਾ ਲੈਣਾ ਠੀਕ ਅੱਜ ਅਸੀਂ ਐਤਵਾਰ ਕਹਿੰਦੇ ਬ ਹੇ ਹੁਣ ਸਾਡਾ ਬਿੱਲ ਇੱਕ ਹੋਰ ਆ ਰਾਜੂ ਰਾਜੂ ਆ ਜਾ ਯਾਰ ਅੱਗੇ ਤੂੰ ਗੁਰੂ ਚੱਲ ਕੋਈ ਨਹੀਂ ਬਾਕੀ ਸਰ ਜੇਗਾ ਅੱਜ ਮਾਲ ਮੁੰਡੇ ਖਾਦੇ ਹੋਏ ਆ ਕਰਤਾਰ ਕਵਾਂ ਡੀਲਰ ਆ ਆ ਕਰਤਾਰ ਕਰਤਾਰ ਡੀਲਰ ਨਹੀਂ ਭਾਈ ਉਹ ਵੀ ਕਿੱਥੇ ਵੀ ਨੇ ਇਹ ਮੁੰਡੇ ਰਾਜੂ ਦੇ ਨਾਮ ਤੇ ਆਧਾਰ ਕਾਰਡ ਤੇ ਲਿਆਵਾਂਗੇ ਮਸ਼ੀਨ ਲਿਆਉਣੀ ਅਸੀਂ ਕਿਹੜੀ ਹੈ ਕੱਲੀ ਕਰਤਾਰ ਨਹੀਂ ਨਹੀਂ ਕਰਤਾਰ ਨਹੀਂ ਆਪਾਂ ਉਹੀ ਲੈ ਕੇ ਆਵਾਂਗੇ ਫਿਰ ਇਹਨਾਂ ਨੂੰ ਵੀ ਪੰਚੀ ਉਹ ਵੀ ਨੀਲੇ ਰੰਗ ਦੀ ਉਹ ਲੈ ਕੇ ਆਵਾਂਗੇ ਤੇ ਫਿਰ ਉਹਨਾਂ ਨੂੰ ਪੰਗੇ ਚ ਪਾਵਾਂਗੇ ਠੀਕ ਹੈ ਮਠਾੜੂ ਮਠਾੜੂ ਮਟਾੜੂ ਚੱਲ ਤੇ ਨਿਕਲੇ ਅੰਬਰ ਦੇ ਨਾਲੇ ਤਾਰੇ ਜਿਨ੍ਹਾਂ ਨੇ ਲਈ ਮਠਾੜੂ ਉਹਨਾਂ ਨੂੰ ਆ ਗਿਆ ਨਜ਼ਾਰੇ ਨਜ਼ਾਰੇ ਇੰਤਜ਼ਾਰੇ ਆਣਗੇ ਵਈ ਨਜ਼ਾਰੇ ਆਣਗੇ ਮੁੰਡਿਆਂ ਨੂੰ ਲੈ ਕੇ ਦਵਾਂਗੇ ਅਗਲੇ ਸਾਲ ਤੇ ਚੱਲ ਦੇ ਨਾਲੇ ਅੰਬਰ ਤੇ ਨਿਕਲੇ ਤਾਰੇ ਜਿਨ੍ਹਾਂ ਨੇ ਲਈ ਉਹ ਮਸ਼ੀਨ ਮਠਾੜੂ ਉਹਨਾਂ ਨੂੰ ਆ ਗਿਆ ਨਜ਼ਾਰੇ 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 ਦੇ ਵਈ ਆਪਣੇ ਵਲੌਗ ਇਦਾਂ ਹੀ ਤੁਹਾਨੂੰ ਕਹਿੰਡ ਕਹਿੰਡ ਦੇਖਣੇ ਮਿਲਦੇ ਰਹਿੰਨਗੇ ਵੀ ਤੇ ਸਪੋਰਟ ਕਰੋ ਬਾਕੀ ਜਿੱਥੇ ਆਪਣੇ 100 ਵੀਡੀਓ ਚਲਦੀਆਂ 200 400 ਜਾਂ 500 ਕਰੋ ਤੇ ਥੋੜੀ ਜਿਹੀ ਸਪੋਰਟ ਕਰੋਗੇ ਤਾਂ ਹੀ ਤੁਹਾਨੂੰ ਪਤਾ ਲੱਗੇਗਾ ਸਾਰਿਆਂ ਨੂੰ ਵੀ ਆਪਾਂ ਵੀ ਕੋਈ ਹੈਗੇ ਆ ਤੇ ਚਲੋ ਠੀਕ ਹੈ ਮਿਲਦੇ ਆ ਅਗਲੇ ਵਲੌਗ ਚ ਤੇ ਚਲੋ ਠੀਕ ਹੈ ਥੈਂਕ ਯੂ ਬਾਏ ਬਾਏ